ਤੇ ਇਸ ਦੇ ਨਾਲ ਹੀ ਸਿੱਧੂ ਸਾਹਿਬ, ਗੱਲ ਕਰਾਂਗੇ ਆਪਾਂ ਆਪਣੇ ਮੋਗਾ ਜ਼ਿਲ੍ਹੇ ਦੇ ਨੇੜਲੇ ਪਿੰਡ ਕੜਾਈ ਵਾਲੇ ਦੀ,
ਹਾਂਜੀ।
ਜਿੱਥੇ ਬੜੀ ਜਿਹੜੀ ਸ਼ਰਮਨਾਕ ਜਿਹੜੀ ਕਹਿ ਸਕਦੇ ਆ ਜਿਹੜੀ ਘਟਨਾ ਸਾਹਮਣੇ ਆ ਰਹੀ ਆ। ਉੱਥੋਂ ਦੇ ਸਾਬਕਾ ਸਰਪੰਚ ਆ, ਬੜੇ ਮੋਹਤਬਾਰ ਉਹ ਜਿਹੜੇ ਵਿਅਕਤੀ ਨੇ, ਉਹਨਾਂ ਦੀ ਪਤਨੀ ਕੁਝ ਸਮੇਂ ਤੋਂ ਜੇਰੇ ਇਲਾਜ ਲੁਧਿਆਣਾ ਦੇ ਜੇਪੀ ਹਸਪਤਾਲ ਦੇ ਵਿੱਚ ਦਾਖਲ ਸੀ ਔਰ ਕਾਫੀ ਚਿਰ ਤੋਂ ਉੱਥੋਂ ਇਲਾਜ ਚੱਲ ਰਿਹਾ ਸੀਗਾ ਔਰ ਉਹ ਇਲਾਜ ਦੌਰਾਨ ਆਪਣੇ ਸਵਾਸਾਂ ਦੀ ਪੂੰਜੀ ਪੂਰੇ ਕਰਦੇ ਹੋਏ ਅਕਾਲ ਚਲਾਣਾ ਕਰ ਗਏ ਸਨ।
ਹਾਂਜੀ। ਹਾਂਜੀ। ਵਾਹਿਗੁਰੂ।
ਔਰ ਉਸ ਹਸਪਤਾਲ ਦੀ ਐਡੀ ਨਲਾਇਕੀ,
ਹਾਂਜੀ।
ਜਦੋਂ ਡੈੱਡ ਹੋ ਗਏ ਤਾਂ ਪਰਿਵਾਰ ਨੂੰ ਦੱਸਿਆ ਗਿਆ ਕਿ ਮਾਤਾ ਜੀ ਜਿਹੜੇ ਆ ਇਸ ਦੁਨੀਆ ਤੇ ਨਹੀਂ ਰਹੇ ਆ।
ਹਾਂਜੀ। ਬਿਲਕੁਲ।
ਮਾੜਾ ਭਾਣਾ ਸੀ, ਚਲੋ ਬਹੱਤਰ ਤਿਹੱਤਰ ਸਾਲ ਦੀ ਉਮਰ ਸੀ ਮਾਤਾ ਜੀ ਦੀ।
ਹਾਂਜੀ।
ਮਾੜੀ ਗੱਲ ਕੀ ਹੋਈ, ਜਦੋਂ ਡੈੱਡ ਹੋਏ ਤਾਂ ਪਰਿਵਾਰ ਨੇ ਕਿਹਾ ਕਿ ਸਾਡੇ ਜਿਹੜੇ ਮੇਰੇ ਸਰਪੰਚ ਸਾਹਿਬ ਨੇ ਕਿਹਾ ਕਿ ਮੇਰੇ ਬੱਚੇ ਜਿਹੜੇ ਵਿਦੇਸ਼ ਦੇ ਵਿੱਚ ਆ, ਵੀ ਅਸੀਂ ਜਿਹੜੀ ਮਾਤਾ ਜੀ ਦੀ ਜਿਹੜੀ ਡੈੱਡ ਬੋਡੀ ਆ ਇਹਨੂੰ ਅਸੀਂ ਇੱਥੇ ਰੱਖਣਾ ਚਾਹਾਂਗੇ।
ਹਾਂਜੀ।
ਉਹ ਮੋਰਚਰੀ ਰੂਮ 'ਚ ਰਖਵਾ ਦਿੱਤਾ ਵੀ ਇੰਨੀ ਤਰੀਕ ਨੂੰ ਅਸੀਂ ਲੈ ਜਾਵਾਂਗੇ, ਸਾਡੇ ਪਰਿਵਾਰ ਦੇ ਜਿਹੜੇ ਜਿਹੜੇ ਹੈਗੇ ਪਰਿਵਾਰਕ ਮੈਂਬਰ ਆ, ਉਹ ਜਦੋਂ ਘਰ ਆਉਣਗੇ ਤੇ ਅਸੀਂ ਸੰਸਕਾਰ ਲਈ ਉਦੋਂ ਲੈ ਕੇ ਜਾਵਾਂਗੇ।
ਹਾਂਜੀ। ਹੂੰ। ਬਿਲਕੁਲ ਇੱਦਾਂ ਹੀ ਹੁੰਦਾ ਹੈ।
ਸਮਾਂ ਦੋ ਤਿੰਨ ਦਿਨ ਦਾ ਵਿੱਚ ਪੈ ਗਿਆ।
ਹਾਂਜੀ।
ਪਰਿਵਾਰ ਜਦੋਂ ਘਰੇ ਆ ਗਏ, ਬੱਚੇ ਆ ਗਏ ਮਾਤਾ ਜੀ ਦੇ ਸੰਸਕਾਰ ਦੇ ਲਈ, ਔਰ ਪਿੰਡ ਦੇ ਵਿੱਚ ਸਰਪੰਚ ਸਾਹਿਬ ਵੱਲੋਂ ਪੋਸਟ ਵੀ ਪਾਈ ਗਈ ਕਿ ਜਿਹੜਾ ਮਾਤਾ ਜੀ ਦਾ ਸੰਸਕਾਰ ਇੰਨੀ ਤਰੀਕ ਨੂੰ ਇੰਨੇ ਵਜੇ ਕੀਤਾ ਜਾਵੇਗਾ।
ਹੂੰ। ਹਾਂਜੀ।
ਬੜੇ ਵੱਡੇ ਤੌਰ ਤੇ ਪ੍ਰਬੰਧ ਕੀਤੇ ਗਏ, ਕਿਉਂਕਿ ਸਿਆਸੀ ਪਾਰਟੀ ਨਾਲ ਵੀ ਸੰਬੰਧਿਤ ਰੱਖਦੇ ਨੇ, ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ।
ਬਿਲਕੁਲ ਜੀ, ਬਿਲਕੁਲ।
ਬੜੇ ਵੱਡੇ ਤੌਰ ਤੇ ਉਹਨਾਂ ਦਾ ਪ੍ਰਬੰਧ ਕੀਤੇ ਹੋਏ ਸੀ। ਮੋਗਾ ਦੇ ਵਿੱਚ ਵੀ ਰਿਹਾਇਸ਼ ਹੈ ਉਹਨਾਂ ਦੀ, ਔਰ ਜਿਹੜਾ ਜੱਦੀ ਪਿੰਡ ਉਹਨਾਂ ਦਾ ਕੜਾਈ ਵਾਲਾ ਹੈਗਾ, ਉੱਥੇ ਵੀ ਵੱਡੇ ਪ੍ਰਬੰਧ ਕੀਤੇ ਗਏ ਸੀਗੇ।
ਹਾਂਜੀ। ਹਾਂਜੀ। ਓਕੇ।
ਹਾਂਜੀ, ਇੱਕ ਵਾਰ ਤਾਂ ਜਿਹੜਾ ਉਹਨਾਂ ਨੇ ਮੋਗੇ ਦੇ ਵਿੱਚ ਪ੍ਰਬੰਧ ਕਰਕੇ ਜਿਹੜੇ ਮੋਗੇ ਦੇ ਲੋਕਲ ਜਿੰਨਾ ਮੇਲ ਮਿਲਾਪ ਹੁੰਦਾ ਵਾ, ਉੱਥੇ ਉਹਨਾਂ ਨੇ ਪਾਠ ਰਖਵਾਇਆ ਹੋਇਆ ਸੀ। ਇੱਥੇ ਜਿਹੜੇ ਭੋਗ ਪਾ ਕੇ ਅੰਤਿਮ ਅਰਦਾਸ ਦੀਆਂ ਰਸਮਾਂ ਜਿਹੜੀਆਂ ਉਹ ਉਹਨਾਂ ਨੇ ਆਪਦੇ ਜੱਦੀ ਪਿੰਡ ਕਰਨੀਆਂ ਸੀਗੀਆਂ।
ਹਾਂਜੀ।
ਸੰਸਕਾਰ ਦਾ ਸਾਰਾ ਪ੍ਰਬੰਧ ਹੋ ਗਿਆ।
ਜੀ।
ਪਰਿਵਾਰ ਜਦੋਂ ਸਵੇਰੇ ਗਿਆ ਵੀ ਡੈੱਡ ਬੋਡੀ ਲੈਣ, ਇੱਧਰੋਂ ਚਲੇ ਗਏ ਪਰਿਵਾਰ ਦੇ ਮੈਂਬਰ, ਹਸਪਤਾਲ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਵੀ ਭਾਈ ਸਾਡੀ ਜਿਹੜੀ ਮਾਤਾ ਜੀ ਦੀ ਡੈੱਡ ਬੋਡੀ ਅਸੀਂ ਲੈ ਕੇ ਜਾਣੀ ਆ।
ਹਾਂਜੀ। ਹਾਂਜੀ।
ਔਰ ਹੈਰਾਨੀ ਵਾਲੀ ਗੱਲ ਸੀ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਉਹਨਾਂ ਪਰਿਵਾਰ ਦੇ ਜੀਆਂ ਦੇ ਜਿੰਨੇ ਵੀ ਗਏ ਸੀ, ਜਦੋਂ ਡਾਕਟਰ ਨੇ ਇਹ ਗੱਲ ਕਹੀ ਕਿ ਬੋਡੀ ਤਾਂ ਤੁਸੀਂ ਲੈ ਗਏ ਆ।
ਹਾਂਜੀ। ਓਕੇ।
ਉਹ ਕਹਿੰਦੇ ਭਾਈ ਸਾਹਿਬ ਜੇ ਅਸੀਂ ਬੋਡੀ ਲੈ ਕੇ ਤਾਂ ਅਸੀਂ ਇੱਥੇ ਕਰਨ ਕੀ ਆਏ ਆ,
ਹਾਂਜੀ।
ਵੀ ਸਾਡੀ ਬੋਡੀ ਅਸੀਂ ਕਿਉਂ ਜੇ ਲੈ ਕੇ ਗਏ ਹੁੰਦੇ ਅਸੀਂ ਦੁਬਾਰਾ ਇੱਥੇ ਕੀ ਕਰਨ ਆਉਣਾ ਸੀਗਾ? ਸਾਡੇ ਪਰਿਵਾਰ ਚੋਂ ਦੱਸੋ ਕਿਹੜਾ ਮੈਂਬਰ ਲੈ ਗਿਆ?
ਓਕੇ। ਹਾਂਜੀ, ਸਾਈਨ ਹੋਏ ਹੋਣਗੇ।
ਜ਼ਿੰਮੇਵਾਰ ਬੰਦਾ ਹੀ ਲੈ ਕੇ ਜਾਣਾ ਸੀ।
ਹਾਂਜੀ।
ਔਰ ਐਡੀ ਨਲਾਇਕੀ, ਉਹ ਹਸਪਤਾਲ ਦੇ ਵਿੱਚ ਸਿਰਫ ਦੋ ਹੀ ਮੋਚਰੀ ਰੂਮ ਆ, ਡੈੱਡ ਬੋਡੀਆਂ ਰੱਖਣ ਵਾਲੇ ਦੋ ਹੀ ਉੱਥੇ ਰੂਮ ਆ, ਦੋ ਡੈੱਡ ਬੋਡੀਆਂ ਸੀ।
ਹਾਂਜੀ। ਹਾਂਜੀ।
ਉਹ ਡੈੱਡ ਬੋਡੀ ਕਿਸੇ ਹੋਰ ਨੂੰ ਦੇਤੀ।
ਓਹੋ।
ਜਿਹੜੇ ਪਰਿਵਾਰ ਦੀ ਡੈੱਡ ਬੋਡੀ ਸੀ ਉਹ ਕਿਸੇ ਹੋਰ ਨੂੰ ਦੇਤੀ।
ਹਾਂਜੀ। ਹਾਂਜੀ।
ਔਰ ਇਹ ਤਾਂ ਕਹਿ ਨਹੀਂ ਸਕਦੇ ਵੀ ਇਹ ਗਲਤੀ ਨਾਲ ਹੋ ਗਿਆ। ਜਦੋਂ ਆਪਾਂ ਡੈੱਡ ਬੋਡੀ ਨੂੰ ਰੱਖਦੇ ਹਾਂ, ਉਹਦੇ ਵਿੱਚ ਜਿਹੜਾ ਬੰਦਾ ਉੱਥੇ ਡੈੱਡ ਬੋਡੀ ਨੂੰ ਜਮ੍ਹਾਂ ਕਰਾਉਂਦਾ, ਉਹੀ ਬੰਦਾ ਉੱਥੋਂ ਉਹਨੂੰ ਲੈ ਸਕਦਾ।
ਹਾਂਜੀ। ਹਾਂਜੀ। ਬਿਲਕੁਲ।
ਹਾਲਾਂਕਿ ਪਰਿਵਾਰ ਦਾ ਤੀਜਾ ਬੰਦਾ ਵੀ ਨਹੀਂ ਲੈ ਸਕਦਾ, ਇਹ ਕਾਨੂੰਨੀ ਅਦਾਰੇ ਦੇ ਵਿੱਚ ਆਉਂਦਾ ਹੈਗਾ।
ਕੁਨੀਆ ਦਾ ਇਹਦੇ। ਹਾਂਜੀ, ਇਹ ਪਹਿਲਾਂ ਗੱਲ, ਮਾਫ ਕਰਨਾ, ਗੱਲ ਕੱਟਾਂ ਗਿਆ।
ਕਿ
ਇਹ ਪਹਿਲਾਂ ਵੀ ਹੋ ਚੁੱਕਾ ਇਸ ਚੀਜ਼ ਦਾ।
ਇਹ ਪਹਿਲਾਂ ਵੀ ਲੁਧਿਆਣੇ ਦੇ ਹਸਪਤਾਲ ਦੀ ਗੱਲ ਹੀ ਸੀ ਇਹ।
ਹਾਂ, ਪਹਿਲਾਂ ਵੀ ਹੋਈ ਹੈ, ਪਰ ਉਹ ਉਹਨੂੰ ਵਾਰਡ ਬॉय ਸੀ ਜਾਂ ਜੋ ਵੀ ਬੰਦਾ ਅਟੈਂਡ ਕਰਦਾ ਸੀ, ਉਹ ਸਸਪੈਂਡ ਵੀ ਕੀਤਾ ਗਿਆ ਸੀ।
ਇਹ ਇਦਾਂ ਦੀਆਂ ਘਟਨਾਵਾਂ ਉੱਥੇ ਹੁੰਦੀਆਂ ਰਹਿੰਦੀਆਂ ਨੇ। ਸਵਾਲ ਵੀ ਕੀਤਾ ਬਿਲਕੁਲ।
ਹਾਂਜੀ।
ਜਦੋਂ ਇਹ ਗੱਲ ਦਾ ਪਤਾ ਲੱਗਾ ਪਰਿਵਾਰਕ ਮੈਂਬਰਾਂ ਨੂੰ ਕਿ ਜਦੋਂ ਉਹਨਾਂ ਨੇ ਮੋਚਰੀ ਰੂਮ 'ਚ ਜਾ ਕੇ ਦੇਖਿਆ ਵੀ ਉਹ ਕਹਿੰਦੇ ਇਹ ਤਾਂ ਸਾਡੀ ਡੈੱਡ ਬੋਡੀ ਨਹੀਂ ਹੈਗੀ, ਸਾਡੀ ਉਹ ਕਿੱਥੇ ਆ?
ਹਾਂਜੀ।
ਉਹ ਕਹਿੰਦੇ ਜੀ ਉਹ ਤਾਂ ਫਿਰ ਜਿਹੜੀ ਜਿਹੜੀ ਥਾਂ ਤੇ ਇਹਨਾਂ ਦੀ ਪਈ ਆ, ਜਿਹਦੀ ਇਹ ਆ, ਉਹ ਤੁਹਾਡੀ ਲੈ ਕੇ ਉਹਨੇ ਸੰਸਕਾਰ ਕਰਤਾ ਜਾ ਕੇ।
ਓਕੇ। ਹਾਂ। ਓਹੋ।
ਦੇਖੋ, ਜਦੋਂ ਉਹ ਬੰਦਿਆਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਕਿ ਭਾਈ ਤੁਸੀਂ ਜਿਹੜੀ ਡੈੱਡ ਬੋਡੀ ਆ ਸਾਡੀ ਤੁਸੀਂ ਇੱਥੋਂ ਲੈ ਗਏ ਆ, ਤੁਹਾਡੀ ਇੱਥੇ ਪਈ ਆ।
ਫੇਰ? ਹਾਂਜੀ। ਹਾਂਜੀ।
ਪੱਤਰਕਾਰਾਂ ਦਾ ਇਕੱਠ ਵੀ ਹੋ ਗਿਆ। ਜਦੋਂ ਰੌਲਾ ਪੈ ਗਿਆ ਤਾਂ ਆਬਵੀਅਸਲੀ ਇਕੱਠ ਤਾਂ ਹੋਣਾ ਹੀ ਸੀਗਾ, ਰੌਲਾ ਪੈ ਗਿਆ, ਪਰਿਵਾਰ ਗੁੱਸੇ ਦੇ ਵਿੱਚ ਸੀਗਾ, ਪਰਿਵਾਰ ਸਾਰਾ ਹੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਜਦੋਂ ਉਹਨਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਅਸੀਂ ਤਾਂ ਡੈੱਡ ਬੋਡੀ ਦਾ ਸੰਸਕਾਰ ਕਰਤਾ।
ਉਹਨਾਂ ਨੇ ਵੀ ਨਹੀਂ ਦੇਖਿਆ।
ਵੱਡੀ ਗੱਲ ਤਾਂ ਇੱਥੇ ਹੀ ਸਵਾਲ ਖੜਾ ਹੋਇਆ ਜਦੋਂ ਤੁਸੀਂ ਗੱਲ ਕਹੀ ਨਾ, ਉਹਨਾਂ ਨੇ ਇਹ ਚੀਜ਼ ਦੇਖੀ ਨਹੀਂ।
ਹਾਂਜੀ।
ਜਦੋਂ ਅੰਤਿਮ ਸੰਸਕਾਰ ਕਰਦੇ ਹਾਂ ਆਪਾਂ, ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਰੀਤੀ ਰਿਵਾਜ ਪੰਜਾਬੀ ਕਲਚਰ ਵਿੱਚ ਬਣੇ ਹੋਏ ਆ, ਸਾਰੇ ਧਰਮ ਕਲਚਰਾਂ 'ਚ ਹੈਗਾ ਵਾ ਇਹ।
ਹਾਂਜੀ। ਸਾਰੇ ਕਲਚਰਾਂ 'ਚ ਮੂੰਹ ਦਿਖਾਈ ਹੁੰਦੀ ਆ।
ਕੋਈ ਕਿਸੇ ਹਿਸਾਬ ਨਾਲ ਕਰਦਾ, ਕੋਈ ਕਿਸੇ ਹਿਸਾਬ ਨਾਲ ਕਰਦਾ। ਆਪਣੇ ਪੰਜਾਬੀ ਜਿਹੜੇ ਧਰਮ ਦੇ ਵਿੱਚ ਹੈਗੇ ਆ, ਆਪਾਂ ਉਹਨੂੰ ਇਸ਼ਨਾਨ ਵੀ ਕਰਾਉਂਦੇ ਆ, ਕੱਪੜੇ ਬਸਤਰ ਵੀ ਚੇਂਜ ਕਰਦੇ ਆ, ਹਨਾ, ਸੌ ਤਰ੍ਹਾਂ ਦੀਆਂ ਆਪਣੀਆਂ ਪਰੰਪਰਾਵਾਂ ਹੁੰਦੀਆਂ, ਉਹ ਪੂਰੀਆਂ ਕਰਦੇ ਆ।
ਹੂੰ। ਹਾਂਜੀ।
ਔਰ ਉਹਨਾਂ ਬੰਦਿਆਂ ਨੇ, ਉਹ ਕਹਿੰਦੇ ਅਸੀਂ ਤਾਂ ਕੁਛ ਵੀ ਨਹੀਂ ਵੇਖਿਆ ਜੀ, ਜਾ ਕੇ ਸੰਸਕਾਰ ਕਰਤਾ। ਹੁਣ ਇੱਥੇ ਸਵਾਲ ਖੜਾ ਹੋ ਗਿਆ, ਉਹ ਕਹਿੰਦੇ ਵੀ ਕੀ ਗੱਲ ਆ, ਤੁਸੀਂ ਆਪਦੀ ਜਿਹੜੀ ਤੁਹਾਡੀ ਡੈੱਡ ਬੋਡੀ ਦਾ, ਇੱਕ ਗੱਲ ਹੋਰ ਵੀ ਇੱਥੇ ਸਵਾਲ ਖੜਾ ਹੋਇਆ, ਜਿਹੜੀ ਮਾਤਾ ਦੀ ਬੋਡੀ ਸੀ ਉਹਦਾ weight ਸੀ ਪਚਵੰਜਾ ਕਿਲੋ ਤੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਸੀ ਉਹਦਾ ਸੀ ਪਚਾਸੀ ਦੇ ਪਲੱਸ।
ਹਾਂਜੀ। ਹਾਂਜੀ। ਓਏ ਹੋਏ।
ਇਹ ਪਰਿਵਾਰ ਦੇ ਜਿਹੜੇ ਬਿਆਨ ਚੱਲ ਰਹੇ ਸੋਸ਼ਲ ਮੀਡੀਆ ਤੇ, ਉਹ ਪਰਿਵਾਰ ਉਹ ਬਿਆਨ ਦੇ ਰਿਹਾ ਇਹ ਚੀਜ਼।
ਹਾਂਜੀ।
ਉਹ ਕਹਿੰਦੇ ਵੀ ਮੰਨ ਕੇ ਚੱਲੋ ਵੀ ਤੁਸੀਂ ਡੈੱਡ ਬੋਡੀ ਦੇ weight ਤੋਂ ਹੀ ਅੰਦਾਜ਼ਾ ਲਾ ਸਕਦੇ ਵੀ ਇਹ ਸਾਡੀ ਨਹੀਂ।
ਮੈਂ ਤਾਂ ਇਹੀ ਕਹੂੰਗਾ ਗਿੱਲ ਸਾਹਿਬ ਵੀ ਐਡਾ ਨਿਕੰਮਾ ਪਰਿਵਾਰ ਹੈ, ਫਿਰ ਤਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਬਸ ਜਲਦੀ ਸੀਗੀ ਆ, ਲਿਆਂਦੀ ਤੇ ਨਾਲ ਦੀ ਨਾਲ ਸੰਸਕਾਰ ਕਰਤਾ।
ਇੱਥੇ ਸਿੱਧੂ ਸਾਹਿਬ ਉਹਨਾਂ ਨੇ ਸਵਾਲ ਖੜੇ ਕੀਤੇ ਆ ਪਰਿਵਾਰ ਨੇ। ਉਹ ਕਹਿੰਦੇ ਵੀ ਇਹਦਾ ਮਤਲਬ ਇਹ ਹੋਇਆ ਕਿ ਡਾਕਟਰ ਤੇ ਉਹ ਜਿਹੜਾ ਪਰਿਵਾਰ ਆ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਗੱਲਬਾਤ ਹੋਈ ਹੈ। ਵੀ ਉਹਨਾਂ ਨੇ ਤਾਂ ਇਹ ਵੀ ਇਲਜ਼ਾਮ ਲਾਏ ਆ ਪਰਿਵਾਰਕ ਮੈਂਬਰਾਂ ਨੇ, ਉਹ ਕਹਿੰਦੇ ਵੀ ਸਾਡੀ ਜਿਹੜੀ ਡੈੱਡ ਬੋਡੀ ਦੇ ਜਿਹੜੇ ਅੰਗਾਂ ਨਾਲ ਛੇੜਖਾਨੀ ਕੀਤੀ ਗਈ ਹੋਣੀ ਆ, ਇਹਨਾਂ ਨੇ ਉਹ ਇਹ ਬਹੁਤ ਵੱਡਾ ਸਕੈਮ ਕੀਤਾ ਵਾ ਬਾਡੀ ਦੇ ਨਾਲ।
ਹੋ ਸਕਦਾ। ਬਿਲਕੁਲ ਜੀ, ਹੋ ਸਕਦਾ।
ਹਾਂ, ਇਹ ਇਹਨੂੰ ਅਣਗਹਿਲੀ ਤਾਂ ਕਹਿ ਨਹੀਂ ਸਕਦੇ।
ਇਹ ਸ਼ੱਕ ਸ਼ੱਕ ਦੇ ਘੇਰੇ 'ਚ ਤਾਂ ਆ ਹੀ ਰਹੀ ਹੈ ਚੀਜ਼।
ਬਿਲਕੁਲ, ਬੜਾ ਵੱਡਾ ਉੱਥੇ ਇਕੱਠ ਹੋਇਆ ਔਰ ਉਹ ਪਰਿਵਾਰ ਵਾਪਸ ਵਿਚਾਰਾ ਮੁੜ ਕੇ ਆਇਆ।
ਹਾਂਜੀ।
ਪੁਲਿਸ ਨੇ ਕਾਰਵਾਈ ਕੀਤੀ ਆ, ਉਦੋਂ ਬਾਅਦ ਚ ਪਰਿਵਾਰ ਦੇ ਨਾਲ ਰਾਬਤਾ ਨਹੀਂ ਕਾਇਮ ਹੋਇਆ। ਹੋ ਸਕਦਾ ਵੀ ਹੁਣ ਅੱਗੇ ਦੀ ਕਾਰਵਾਈ ਕੀ ਹੈ। ਔਰ ਇਹ ਉੱਥੋਂ ਦੇ ਸਾਰੇ ਹੀ ਜਿੰਨੇ ਵੀ ਡਾਕਟਰ ਆ, ਇੱਕ ਵਾਰ ਉਹਨਾਂ ਨੂੰ ਸ਼ੱਕ ਦੇ ਦਾਇਰੇ ਦੇ ਵਿੱਚ ਉਹਨਾਂ ਨੇ ਖੜਾ ਕਰ ਦਿੱਤਾ।
ਬੜੀ ਨਲਾਇਕੀ ਵਾਲੀ ਗੱਲ ਆ ਵੈਸੇ ਇਹ ਜੀ। ਚਲੋ ਮੰਨ ਲਿਆ ਵੀ ਡਾਕਟਰ ਤੋਂ ਵੀ ਗਲਤੀ ਹੋ ਗਈ, ਲੈ ਕੇ ਜਾਣ ਵਾਲੇ ਤੋਂ ਗਲਤੀ ਹੋ ਗਈ, ਪਰ ਜਿਹਦਾ ਪਰਿਵਾਰ ਸੀ ਘੱਟੋ ਘੱਟ ਉਹਨਾਂ ਨੂੰ ਤਾਂ ਦੇਖਣਾ ਚਾਹੀਦਾ ਸੀਗਾ ਜੀ।
ਬਿਲਕੁਲ ਇਹ ਬਣਦੀ ਸੀਗੀ। ਤੇ ਇਹ ਇਦਾਂ ਦੀਆਂ ਅਣਗਹਿਲੀਆਂ ਹੈਗੀਆਂ ਹਸਪਤਾਲਾਂ ਦੀਆਂ। ਅੱਜ ਕੱਲ੍ਹ ਭਾਈ ਜੇ ਲੱਗਦਾ ਵੀ ਕੋਈ ਇਦਾਂ ਦੀ ਗੱਲਬਾਤ ਹੋ ਗਈ ਆ, ਮੋਰਚਰੀ ਰੂਮ ਜਿਹੜੇ ਤੁਹਾਡੇ ਪਿੰਡਾਂ ਦੇ ਨੇੜੇ ਆ ਜਾਂ ਸ਼ਹਿਰਾਂ ਦੇ ਨੇੜੇ ਆ, ਆਪਦੀ ਡੈੱਡ ਬੋਡੀ, ਕਿਉਂਕਿ ਅੱਜ ਕੱਲ੍ਹ ਮੋਸਟਲੀ ਸਿੱਧੂ ਸਾਹਿਬ ਹਰੇਕ ਪਰਿਵਾਰ ਦੇ ਵਿੱਚੋਂ ਇੱਕ ਦੋ ਜੀ ਜਿਹੜੇ ਆ ਉਹ ਵਿਦੇਸ਼ਾਂ ਦੀ ਧਰਤੀ ਤੇ ਰਹਿੰਦੇ ਨੇ, ਤਾਂ ਇਹ ਹੁੰਦਾ ਹੀ ਆ ਕਿ ਪਰਿਵਾਰ ਨੂੰ ਉਡੀਕਣਾ ਹੁੰਦਾ, ਅੰਤਿਮ ਰਸਮਾਂ ਕਰਨੀਆਂ ਹੁੰਦੀਆਂ ਔਰ ਪਰਿਵਾਰ ਨੇ ਜਾਂਦੇ ਹੋਏ ਨੇ ਆਖਰੀ ਜਿਹੜਾ ਉਹ ਵਾਰਸ ਹੁੰਦਾ ਉਹਦਾ ਜਿਹੜਾ, ਜਾਂ ਕਹਿ ਦਈਏ ਕਿ ਪਰਿਵਾਰ ਦਾ ਮੁਖੀ ਹੁੰਦਾ, ਉਹਦਾ ਜਿਹੜਾ ਆਖਰੀ ਜਾਂਦੀ ਵਾਰ ਕਹਿੰਦੇ ਆਪਾਂ ਮੂੰਹ ਵੇਖਣਾ ਹੁੰਦਾ।
ਬਿਲਕੁਲ। ਵਿਦੇਸ਼ਾਂ ਦੀ ਧਰਤੀ ਤੇ ਹੈ, ਮੂੰਹ ਵੇਖਣਾ ਹੁੰਦਾ।
ਸੋ ਇਹ ਹੁੰਦਾ ਹੀ ਹੈ ਕਿ ਇੱਕ ਦੋ ਦਿਨ ਬਾਅਦ 'ਚ ਹੀ ਆਪਾਂ ਸੰਸਕਾਰ ਕਰਦੇ ਹਾਂ। ਤਾਂ ਬਹੁਤ ਜਿਹੜੀ ਮਾੜੀ ਜਿਹੜੀ ਅਣਗਹਿਲੀ ਕਹਿ ਸਕਦੇ ਉਹਨੂੰ, ਇਹਨੂੰ ਕੋਈ ਭੁੱਲ ਕੋਈ ਇਹ ਤਾਂ ਕਹਿ ਨਹੀਂ ਸਕਦੇ ਵੀ ਗਲਤੀ ਨਾਲ ਹੋ ਗਿਆ, ਇਹਨੂੰ ਬਹੁਤ ਵੱਡੀ ਅਣਗਹਿਲੀ ਤੇ ਮਿਲੀ ਭੁਗਤ ਦੇ ਨਾਲ ਇਹ ਕਰ ਸਕਦਾ ਹੋ ਸਕਦਾ। ਇਹਦਾ ਵੱਡੇ ਤੌਰ ਤੇ ਜਿਹੜੀ ਇਹਦੀ ਜਾਂਚ ਹੋਣੀ ਚਾਹੀਦੀ ਹੈ
ਨਹੀਂ, ਬਿਲਕੁਲ ਅਸੀਂ ਮੰਗ ਕਰਾਂਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਇਸ ਜੋ ਇਸ ਘਟਨਾ ਦੀ ਚੰਗੀ ਤਰ੍ਹਾਂ ਚੰਗੇ ਅਫਸਰ ਲਾ ਕੇ ਤਹਿਕੀਕਾਤ ਕੀਤੀ ਜਾਵੇ। ਕੀ ਪਤਾ ਇਹ ਹੋ ਸਕਦਾ ਕਿ ਇਸ ਘਟਨਾ ਦੇ ਪਿੱਛੇ ਸਾਨੂੰ ਕੁਝ ਹੋਰ ਦੇਖਣ ਨੂੰ ਮਿਲੇ, ਕਿਉਂਕਿ ਇਹ ਛੋਟੀ ਨਹੀਂ, ਬਹੁਤ ਵੱਡੀ ਇੱਕ ਘਟਨਾ ਗਿੱਲ ਸਾਹਿਬ ਮੈਂ ਕਹੂੰਗਾ ਕਿ ਇੱਕ ਪਰਿਵਾਰ ਦਾ ਜੀ ਪੂਰਾ ਹੋ ਜਾਂਦਾ, ਇੱਕ ਡਾਕਟਰ ਦੇ, ਇੱਕ ਹਸਪੀਟਲ ਦੀ ਜ਼ਿੰਮੇਵਾਰੀ ਦੇ ਸਿਰ ਤੇ ਬੰਦਾ ਉਹਦੇ ਘਰਦਿਆਂ ਨੂੰ ਛੱਡ ਕੇ ਜਾਂਦਾ ਵਾ।
ਜੀ। ਬਿਲਕੁਲ ਜੀ। ਹੂੰ ਬਿਲਕੁਲ ਜੀ।
ਔਰ ਮੋਰਚਰੀ ਦਾ ਨਿਜਾਤ ਹੀ ਇਸ ਚੀਜ਼ ਕਰਕੇ ਹੋਇਆ ਸੀ ਕਿ ਕਦੇ ਸਾਨੂੰ ਆਪਦੇ ਪਰਿਵਾਰਕ ਜੀ ਜੋ ਅਚਾਨਕ ਜਾਂ ਹਾਂ ਕੁਛ ਵਿਛੋੜਾ ਪੈ ਜਾਂਦਾ ਵਾ ਕਿ ਉਹਨੂੰ ਘੱਟੋ ਘੱਟ ਵੱਧ ਤੋਂ ਵੱਧ ਦਿਨ ਆਪਾਂ ਰੱਖ ਸਕੀਏ।
ਹੂੰ ਸਦੀਵੀ ਵਿਛੋੜਾ ਦੇ ਜਾਂਦੇ ਆ। ਹੂੰ
ਪਰ ਇਸ ਅਕੋਰਡਿੰਗ ਮੈਂ ਤਾਂ ਇਹ ਗੱਲ ਕਹੂੰਗਾ, ਜੋ ਇਹ ਘਟਨਾਵਾਂ ਹੋ ਰਹੀਆਂ, ਲੋਕਾਂ ਦਾ ਵਿਸ਼ਵਾਸ ਉੱਠ ਗਿਆ।
ਦੇਖੋ ਜੀ, ਡਾਕਟਰ ਨੂੰ ਰੱਬ ਦਾ ਦੂਜਾ ਰੂਪ ਮੰਨਿਆ ਜਾਂਦਾ ਸੀ, ਲੇਕਿਨ ਅੱਜ ਜਿਹੜਾ ਅਜਿਹੇ ਕੁਝ ਸ਼ਰਾਰਤੀ ਅਨਸਰਾਂ ਦੇ ਕਰਕੇ ਜਾਂ ਕਹਿ ਦਈਏ ਹਰੇਕ ਡਿਪਾਰਟਮੈਂਟ ਦੇ ਵਿੱਚ ਜੇ ਚੰਗੇ ਬੰਦੇ ਨੇ ਤਾਂ ਮਾੜੇ ਬੰਦੇ ਵੀ ਹੁੰਦੇ ਆ ਜੀ, ਤੇ ਅਜਿਹੇ ਮਾੜੇ ਲੋਕਾਂ ਦਾ ਕਰਕੇ ਅੱਜ ਇਹ ਜਿਹੜਾ ਸ਼ੱਕ ਦੇ ਦਾਇਰੇ 'ਚ ਡਾਕਟਰਾਂ ਤੇ ਵੀ ਲੋਕ ਸ਼ੱਕ ਕਰਨ ਲੱਗ ਗਏ ਆ।
ਬਿਲਕੁਲ ਜੀ। ਜਾਂ ਲਾਲਚੀ ਕਹਿ ਸਕਦੇ ਹਾਂ। ਬਿਲਕੁਲ ਜੀ।
ਸੋ ਬਹੁਤ ਮਾੜੀ ਜਿਹੜੀ ਮੰਦਭਾਗੀ ਇਹ ਘਟਨਾ ਵਾਪਰੀ ਹੈ ਔਰ ਜ਼ਰੂਰ ਇਨਸਾਫ ਦਿਵਾਉਣਾ ਚਾਹੀਦਾ ਪ੍ਰਸ਼ਾਸਨ ਨੂੰ, ਇਹਨਾਂ ਪਰਿਵਾਰ ਨੂੰ।
ਬਿਲਕੁਲ ਜੀ। ਹਾਂਜੀ।